ਚਾਈਨਾ ਡੋਰ ਆ ਬਿਲਕੁਲ ਬੰਦ ਕਰੋ। ਉਹਨਾਂ ਲਈ ਇਹ ਬੜਾ ਖਤਰਨਾਕ ਆ, ਕਿਸੇ ਦੇ ਕੰਨ 'ਚ ਫਿਰਦੀ ਹੈ, ਕਿਸੇ ਦੇ ਅੱਖ 'ਚ, ਕਿਸੇ ਦੇ ਹੱਥ 'ਚ। ਉਹ ਬੰਦਾ ਬੈਨੀਫਿਸ਼ਰੀ ਆ ਜਿਹੜਾ ਇਹਦਾ ਬਿਜ਼ਨਸ ਕਰਦਾ। ਇਹ ਚਾਈਨਾ ਡੋਰ ਤੋਂ ਕਿਉਂਕਿ ਕਮਿਸ਼ਨ ਜਾਂ ਫਾਇਦਾ ਜ਼ਿਆਦਾ, ਇਸ ਕਰਕੇ ਦੁਕਾਨਾਂ ਵਾਲੇ ਤਾਂ ਇਹ ਉਹ ਇਹਨੂੰ ਲਿਆ ਕੇ ਵੇਚਦੇ ਆ। ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ। ਵੇਖੋ, ਚਾਈਨਾ ਡੋਰ ਇੱਕ ਤੁਹਾਨੂੰ ਵੀ ਪਤਾ ਵੀ ਉਹਦੇ ਜਿਹੜੇ ਹੈਗੇ ਆ ਬਹੁਤ ਯੂਜ਼ ਦੇ ਕਰਨ ਦੇ ਬੜੇ ਘਾਟੇ ਆ। ਉਹਦੇ ਨਾਲ ਇੱਕ ਤਾਂ ਜਿਹੜਾ ਬੰਦਾ ਉਹਨੂੰ ਯੂਜ਼ ਕਰਦਾ, ਉਹ ਖੁਦ ਵੀ ਇੰਜਰਡ ਹੋ ਸਕਦਾ ਔਰ ਉਹਦੇ ਲਈ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੇ ਏਲਮੈਂਟਸ ਜਿਹੜੀਆਂ ਹੈਗੀਆਂ, ਕੋਈ ਅੰਗ ਕੱਟਿਆ ਜਾਂਦਾ, ਕੁਛ ਜਾਂਦਾ, ਤਾਂ ਉਹਦੇ ਲਈ ਉਹ ਵੀ ਆਪ ਵੀ ਅਪਾਹਜ ਹੋ ਸਕਦਾ ਵਾ। ਔਰ ਜਿਹੜੇ ਉਹ ਉਹ ਡੋਰ ਵਗੈਰਾ ਜਿਹੜੀ ਖਿੱਲਰ ਜਾਂਦੀ ਆ ਜਾਂ ਉਹ ਇੱਧਰ ਉੱਧਰ ਲਟਕਦੀ ਆ, ਤਾਂ ਆਮ ਜਿਹੜੇ ਲੋਕ ਸਵੇ- ਸਵੇਰੇ ਸਵਖਤੇ ਜਾਂ ਸੈਰ ਕਰਨ ਵਾਲੇ ਲੋਕ ਜਾਂ ਧੁੰਦਾਂ ਅੱਜ ਕੱਲ੍ਹ ਬਹੁਤ ਪੈਂਦੀਆਂ ਨੇ ਜਾਂ ਜਿਹੜੇ ਟੂ ਵੀਲਰਸ 'ਤੇ ਜਾਂਦੇ ਆ, ਉਹਨਾਂ ਲਈ ਇਹ ਬੜਾ ਖਤਰਨਾਕ ਆ। ਕਿਸੇ ਦੇ ਕੰਨ 'ਚ ਫਿਰਦੀ ਹੈ, ਕਿਸੇ ਦੇ ਅੱਖ 'ਚ, ਕਿਸੇ ਦੇ ਹੱਥ 'ਚ, ਸੋ ਉਹ ਲੋਕਾਂ ਨੂੰ ਵੀ ਹੈਂਡੀਕੈਪ ਕਰਦੀ। ਅਸੀਂ ਤਾਂ ਇਹ ਇੱਕ ਤਰ੍ਹਾਂ ਦਾ ਹੋਕਾ ਹੀ ਦਿੱਤਾ ਲੋਕਾਂ ਨੂੰ ਵੀ ਜਿਹੜੀ use of time China ਡੋਰ ਆ ਬਿਲਕੁਲ ਬੰਦ ਕਰੋ, ਇਹਨੂੰ ਨਾ ਇਸਤੇਮਾਲ ਕੀਤਾ ਜਾਵੇ। ਔਰ ਚਲੋ ਇਹਦੇ ਨਾਲ ਨਾਲ ਤਾਂ ਜਿਹੜੇ ਜਿਹੜੀ ਕਾਰਵਾਈ ਹੈਗੀ ਆ ਕ੍ਰਿਮੀਨਲ ਐਂਗਲ ਤੋਂ, ਉਹ ਤਾਂ ਚੱਲਦੀ ਰਹਿੰਦੀ। ਐਨ ਜੀ ਟੀ ਦੀਆਂ ਬੜੀਆਂ ਨੋਟੀਫਿਕੇਸ਼ਨ ਹੈਗੀ ਆ, ਜਿਹੜਾ ਕਿ ਬੇਲੇਬਲ ਅਫੈਂਸ ਵੀ ਹੈਗਾ। ਸੋ ਇੱਕ ਸੌ ਅਠਾਸੀ ਦੇ ਪਰਚੇ ਦੇ ਨਾਲ ਜਿਹੜੀਆਂ ਐਨ ਜੀ ਟੀ ਦੀਆਂ ਗਾਈਡਲਾਈਨਸ ਆ, ਉਹਦੇ ਤਹਿਤ ਜਿਹੜਾ ਨਾਨ ਬੇਲੇਬਲ ਅਫੈਂਸ ਬਣ ਜਾਂਦਾ, ਜਿਹਦੇ ਵਿੱਚ ਜ਼ਮਾਨਤ ਪੁਲਿਸ ਲੈਵਲ ਤੇ ਨਹੀਂ ਹੋ ਸਕਦੀ, ਕੋਰਟ ਕਚਹਿਰੀ 'ਚੋਂ ਹੋਊਗੀ। ਸੋ ਅਸੀਂ ਸੋਰਸ ਨੂੰ ਟੱਚ ਕਰਾਂਗੇ, ਜਿਹੜਾ ਬੰਦਾ ਵਿਕਰੇਤਾ ਨੂੰ ਵੇਚਣੀ ਨਹੀਂ ਚਾਹੀਦੀ, ਇਹ ਵੇਚਣੀ ਬੈਨ ਡੀਸੀ ਸਾਹਿਬ ਨੇ ਇੱਕ ਸੌ ਚੁਤਾਲੀ ਦੇ ਆਰਡਰ ਕੀਤੇ ਇਹਨੂੰ ਨਾ ਵੇਚਣ ਤੇ। ਫੇਰ ਵੀ ਜੇ ਕੋਈ ਵੇਚਦਾ, ਬੱਚਾ ਤਾਂ ਜਿਹੜਾ ਉਹ ਤਾਂ ਮਾਈਨਰ ਆ। ਸੋ ਕਿਸੇ ਵੀ ਬੰਦੇ ਨੂੰ ਆਪਦੇ ਬਿਜ਼ਨਸ ਦੀ, ਜਿਹੜਾ ਬੰਦਾ ਇਹਦੇ ਵਿੱਚ ਬੈਨੀਫਿਸ਼ਰੀ ਆ, ਉਹ ਬੰਦਾ ਬੈਨੀਫਿਸ਼ਰੀ ਆ ਜਿਹੜਾ ਇਹਦਾ ਬਿਜ਼ਨਸ ਕਰਦਾ। ਜਿਹੜਾ ਕੋਈ ਪੈਸੇ ਦੇ ਕੇ ਲੈ ਕੇ ਆਉਂਦਾ, ਉਹਨੇ ਤੇ ਚੀਜ਼ ਪੈਸੇ ਦੇ ਕੇ ਖਰੀਦੀ ਹੈ। ਸੋ ਆਪ ਦੇ ਬਿਜ਼ਨਸ ਲਈ, ਆਪ ਦੀ ਕਮਾਈ ਮੋਟੀ ਕਰਨ ਵਾਸਤੇ ਇਹ ਚਾਈਨਾ ਡੋਰ ਤੋਂ ਕਿਉਂਕਿ ਕਮਿਸ਼ਨ ਜਾਂ ਫਾਇਦਾ ਜ਼ਿਆਦਾ, ਇਸ ਕਰਕੇ ਦੁਕਾਨਾਂ ਵਾਲੇ ਤਾਂ ਇਹ ਉਹ ਇਹਨੂੰ ਲਿਆ ਕੇ ਵੇਚਦੇ ਆ, ਜੋ ਕਿ ਗੈਰ ਕਾਨੂੰਨੀ ਹੈ। ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ। ਅੱਜ ਵਾਲੇ ਪ੍ਰੋਗਰਾਮ ਤੋਂ ਸਾਡਾ ਅ, ਫਰਜ਼ ਸੀਗਾ ਔਰ ਅਸੀਂ ਇੱਕ ਅਵੇਅਰਨੈਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਔਰ I think ਇਸ ਅਵੇਅਰਨੈਸ ਤੋਂ ਬਾਅਦ ਜਿਹੜਾ ਹੈ ਇਹ ਲੋਕ ਵੀ ਇਸ ਚੀਜ਼ ਨੂੰ ਸੋਚਣਗੇ, ਇਸ ਚੀਜ਼ ਨੂੰ ਨਾ ਖਰੀਦਿਆ ਜਾਵੇ।
ਸਰ, ਕਈ- ਕਈ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਜਿਹੜੀ ਹੈ ਉਹ ਡਰੋਨ ਦੇ ਰਾਹੀਂ ਨਜ਼ਰ ਰੱਖਦੀ ਹੈ। ਬਠਿੰਡਾ ਦੇ ਵਿੱਚ ਵੀ ਡਰੋਨ ਦੇ ਰਾਹੀਂ ਜਿਹੜੀ ਹੈਗੀ ਹੈ ਅਹ ਨਜ਼ਰ ਰੱਖੀ ਜਾਏਗੀ ਉਡਾਨ ਵਾਲਿਆਂ ਦੀ?
ਸੀ ਡਰੋਨ ਜਿਹੜੀ ਆ ਘਰ ਘਰ ਦੇ ਉੱਤੇ ਤਾਂ ਨਹੀਂ ਚਲਾਈ ਜਾ ਸਕਦੀ। ਸੋ ਬਠਿੰਡੇ ਦੇ ਵਿੱਚ ਇੱਕ ਸਾਡੇ ਇੱਥੇ ਏਅਰਪੋਰਟ ਵੀ ਹੈਗਾ, ਉਹਦੇ 'ਚ ਵੀ ਸਾਨੂੰ ਡਰੋਨ ਵਾਸਤੇ ਵੀ ਕਈ ਤਰ੍ਹਾਂ ਦੀਆਂ ਮਨਜ਼ੂਰੀਆਂ ਜਾਂ ਹੈਜ਼ਰਡਸ ਹੈਗੀਆਂ। ਸੋ ਅਸੀਂ ਜਿਹੜੀਆਂ ਸਰਚ ਆਪਰੇਸ਼ਨ ਸਾਡੇ ਚੱਲਦੇ ਆ, ਕਾਸੋ ਵਗੈਰਾ ਜਿਹੜੇ ਆ, ਹੋਰ ਸਾਡੇ ਆਪਰੇਸ਼ਨ ਚੱਲਦੇ ਆ ਡੇ ਟੂ ਡੇ ਬੇਸਿਸ ਤੇ। ਇਨਫੋਰਮੇਸ਼ਨ ਵੀ ਅੰਦਰ ਅੱਜ ਇਸ ਫੰਕਸ਼ਨ ਤੋਂ ਬਾਅਦ ਇਨਫੋਰਮੇਸ਼ਨ ਵੀ ਜ਼ਿਆਦਾ ਫਲੋ ਹੋਣ ਲੱਗ ਜੂਗੀ ਸਾਡੇ ਤੋਂ। ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ, ਅਸੀਂ ਕਾਰਵਾਈ ਕਰਾਂਗੇ।